ਸਮੁੱਚੇ ਲਹਿੰਦੇ ਤੇ ਚੜ੍ਹਦੇ ਪੰਜਾਬ ਵਿੱਚ ਵਸਦੇ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਆਪਣੀ ਗੱਲ ਨੂੰ ਰੋਜ਼-ਰੋਜ਼ ਕਰਦੇ ਰਹਿਣਾ ਪੈਣਾ, ਨਵੇਂ-ਨਵੇਂ ਢੰਗ ਤਰੀਕਿਆਂ ਤੇ ਨਵੇਂ-ਨਵੇਂ ਬਿਰਤਾਂਤਾਂ ਦੇ ਵਿੱਚ ਪਰੋਸਣਾ ਪੈਣਾ। ਪੰਜਾਬ ਦੀ ਲੜਾਈ ਅਸਲ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ ਤੇ ਅੱਤਵਾਦ ਸ਼ਬਦ ਵੀ ਇੱਕ ਵਿਚਾਰਾਂ ਦਾ ਹੀ ਹਿੱਸਾ ਹੈ। ਭਾਰਤ ਅਤੇ ਪਾਕਿਸਤਾਨ ਦੀ ਤਾਂ ਹੋ ਗਿਆ ਸੀਜ਼ਫਾਇਰ ਤੇ ਜੰਗਬੰਦੀ, ਪਰ ਸਾਡੇ ਸਿੱਖਾਂ ਦਾ ਕੋਈ ਸੀਜ਼ਫਾਇਰ ਨਹੀਂ ਤੇ ਨਾ ਸਾਡੀ ਕੋਈ ਜੰਗਬੰਦੀ ਹੈ। ਸਾਡੀ ਜੰਗਬੰਦੀ ਉਸੇ ਦਿਨ ਹੀ ਹੋਣੀ ਹੈ ਜਿੱਦਣ ਖਾਲਸਤਾਨ ਦੀ ਸਥਾਪਤੀ ਦਾ ਐਲਾਨ ਹੋਇਆ। ਜੇ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਗੱਲ ਕਰਨ ਵਾਲਿਆਂ ਦਾ ਇਹ ਹੱਕ ਹੈ, ਤਾਂ ਇਹ ਗੱਲ ਪੰਜਾਬ, ਪੰਜਾਬੀ, ਖਾਲਸਾ ਤੇ ਖਾਲਸਤਾਨ ਦੀ ਗੱਲ ਕਰਨ ਵਾਲਿਆਂ ਦਾ ਵੀ ਬਰਾਬਰ ਦਾ ਹੱਕ ਹੈ, ਔਰ ਬਰਾਬਰ ਦਾ ਵੀ ਹੱਕ ਨਹੀਂ, ਸਗੋਂ ਉਹਨਾਂ ਤੋਂ ਵੀ ਵੱਡਾ ਹੱਕ ਹੈ। ਤੁਸੀਂ ਹੈਰਾਨ ਹੋਵੋਗੇ ਵੱਡਾ ਕਿਵੇਂ? ਜਿਸ ਸਰਜ਼ਮੀਨ ਨੂੰ ਵਿਦੇਸ਼ੀਆਂ ਦੇ ਚੁੰਗਲਾਂ ਵਿੱਚੋਂ ਬਾਹਰ ਕਢਵਾਉਣ ਲਈ ਕਿਸੇ ਨੇ ਆਪਣੀ ਖੋਪੜੀ ਉਤਰਵਾਈ ਤੇ ਕਿਸੇ ਨੇ ਬੰਦ-ਬੰਦ ਕਟਵਾਇਆ, ਕਿਸੇ ਦੀਆਂ ਅੱਖਾਂ ਕੱਢੀਆਂ ਗਈਆਂ, ਕਿਸੇ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ, ਕਿਸੇ ਨੂੰ ਚਰਖੜੀਆਂ ਦੇ ਉੱਤੇ ਚੜ੍ਹ ਕੇ ਰੂੰ ਵਾਂਗ ਪਿੰਜ ਛੱਡਿਆ। ਸਾਡੇ ਨਿੱਕੀ ਉਮਰ ਦੇ ਵੱਡੇ ਬਜ਼ੁਰਗਾਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਸਾਹਿਬ ਜੀ ਨੂੰ ਨੀਹਾਂ ਦੇ ਵਿੱਚ ਖੜ੍ਹੇ ਕਰਕੇ ਬਾਅਦ ਵਿੱਚ ਉਹਨਾਂ ਦਾ ਸਿਰ ਕਲਮ ਕਰਕੇ ਸ਼ਹੀਦ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਰਾ ਪਰਿਵਾਰ ਇਸ ਪੰਥ ਉੱਤੋਂ, ਪੰਜਾਬ ਉੱਤੋਂ ਆਜ਼ਾਦੀ ਵਾਸਤੇ ਕੁਰਬਾਨ ਹੋਇਆ, ਜਿਸ ਨੂੰ ਪੰਜਾਬ ਦੇ ਵਿੱਚ ਭਾਰਤੀ ਬਿਰਤਾਂਤ ਦੇ ਅਨੁਸਾਰ ਧਰਮ ਦੀ ਲੜਾਈ ਕਹਿ ਕੇ, ਧਰਮ ਦੀ ਰਾਖੀ ਕਹਿ ਕੇ ਹੀ ਇਸ ਨੂੰ ਆਸੇ-ਪਾਸੇ ਕਰ ਦਿੱਤਾ ਜਾਂਦਾ ਰਿਹਾ। ਮਨੁੱਖ ਦਾ ਸਭ ਤੋਂ ਵੱਡਾ ਧਰਮ ਕੀ ਹੈ? ਆਜ਼ਾਦੀ, ਉਸ ਨੂੰ ਬੋਲਣ ਦਾ ਹੱਕ, ਉਸ ਨੂੰ ਜਿਊਣ ਦਾ ਹੱਕ। ਉਸ ਦੀ ਰਾਖੀ ਕਰਦਿਆਂ ਸਤਿਗੁਰਾਂ ਨੇ ਖੰਡਾ ਵੀ ਵਾਹਿਆ ਤੇ ਆਪਣੇ ਸਿੱਖੀ ਸੇਵਕਾਂ ਨੂੰ ਖੰਡਾ ਵਾਹੁਣ ਦੀ ਜਾਚ ਵੀ ਦੱਸੀ, ਜਿਸ ਦੇ ਨਤੀਜੇ ਵਜੋਂ ਵਿਦੇਸ਼ੀ ਹਾਕਮਾਂ ਨੂੰ ਇੱਥੋਂ ਘੜੀਸ ਕੇ ਬਾਹਰ ਕੱਢਿਆ ਗਿਆ। ਜਿਨ੍ਹਾਂ ਨੇ ਇਸ ਧਰਤੀ ਨੂੰ ਕਿਸੇ ਦੇ ਵਿਦੇਸ਼ੀਆਂ ਦੇ ਪੰਜੇ ਵਿੱਚੋਂ ਛੁਡਵਾਇਆ, ਉਹਨਾਂ ਦਾ ਇਹ ਸਭ ਤੋਂ ਵੱਡਾ ਇਹਦੇ ਉੱਤੇ ਰਾਜ ਕਰਨ ਦਾ ਪਹਿਲਾ ਹੱਕ ਹੈ। ਕਿਉਂਕਿ ਮੈਂ ਦੱਸਣਾ ਚਾਹੁੰਦਾ ਸੀ ਵੀ ਸਾਡਾ ਹੱਕ ਵੱਡਾ ਕਿਉਂ ਆ, ਇਸੇ ਲਈ ਸਾਡਾ ਹੱਕ ਵੱਡਾ ਹੈ। ਇਹ ਹੱਕ ਸਿਰਫ ਅਸੀਂ ਵਿਚਾਰਾਂ ਦੇ ਵਿੱਚ ਨਹੀਂ ਦੱਸ ਰਹੇ ਕਿ ਸਾਡਾ ਹੱਕ ਵੱਡਾ ਹੈ, ਇਹ ਹੱਕ ਹਰ ਹਾਲਤ ਵਿੱਚ ਅਸੀਂ ਲਵਾਂਗੇ। ਜਦ ਮੇਰੇ ਮੂੰਹੋਂ ਨਿਕਲੇ ਅਸੀਂ ਲਵਾਂਗੇ, ਇਸ ਦਾ ਮਤਲਬ ਹੈ ਖਾਲਸਾ ਪੰਥ ਲਵੇਗਾ। ਹੁਣ ਇਸੇ ਗੱਲ ਦਾ ਦੂਸਰਾ ਪਾਸਾ ਵੀ ਆਪ ਜੀ ਦੇ ਸਾਹਮਣੇ ਰੱਖਾਂ। ਜਿਹੜੇ ਲੋਕ ਰਾਜ ਕਰਨ ਦੇ ਕਾਬਲ ਨਾ ਹੋਣ, ਉਹਨਾਂ ਨੂੰ ਵੈਸੇ ਹੀ ਹੱਕ ਨਹੀਂ ਹੁੰਦਾ ਕਿ ਉਹ ਕਿਸੇ ਵੀ ਧਰਤੀ ਉੱਤੇ ਰਾਜ ਕਰਨ, ਭਾਵੇਂ ਉਹ ਧਰਤੀ ਉਹਨਾਂ ਦੀ ਕਿਉਂ ਨਾ ਹੋਵੇ। ਅਜੋਕਾ ਇੰਡੀਆ ਬੱਤੀ ਲੱਖ ਸਤਾਸੀ ਹਜ਼ਾਰ ਦੋ ਸੌ ਤਰੇਹਠ ਵਰਗ ਕਿਲੋਮੀਟਰ ਹੈ, ਜਦ ਕਿ ਪੰਜਾਬ ਸਿਰਫ ਤਕਰੀਬਨ ਪੰਜਾਹ ਹਜ਼ਾਰ ਵਰਗ ਕਿਲੋਮੀਟਰ ਹੈ। ਜੇ ਲਗਭਗ ਤੇਤੀ ਲੱਖ ਵਰਗ ਕਿਲੋਮੀਟਰ ਨਾਲ ਤੁਹਾਡਾ ਕੁਝ ਨਹੀਂ ਬਣਿਆ, ਤਾਂ ਇਸ ਦਾ ਅਰਥ ਸਪਸ਼ਟ ਹੈ ਤੁਹਾਡੇ ਕੋਲ ਰਾਜ ਕਰਨ ਦੀ ਸੋਚ, ਸਮਝ, ਬੁੱਧੀ, ਅਕਲ, ਯੋਗਤਾ ਬਿਲਕੁਲ ਹੀ ਨਹੀਂ ਹੈਗੀ। ਜੇ ਭਾਰਤ ਦੀ ਲੜਖੜਾਉਂਦੀ ਰਾਜਨੀਤੀ ਆਪਣਾ ਸਾਵਾਂਪਣ ਕਾਇਮ ਰੱਖਣ ਲਈ ਆਮ ਲੋਕਾਂ ਦੇ ਕਤਲਾਂ ਰਾਹੀਂ ਫਿਰਕਾ ਪ੍ਰਸਤੀ ਦੀ ਸਾਜ਼ਿਸ਼ ਨੂੰ ਹੀ ਆਪਣਾ ਆਖਰੀ ਹਥਿਆਰ ਸਮਝਦੀ ਹੈ, ਤਾਂ ਤੁਹਾਡੇ ਗੁਣਾਂ ਦੀ ਨਿਪੁੰਨਤਾ ਅਤੇ ਕੁਸ਼ਲਤਾ ਦਾ ਆਧਾਰ ਇਹੋ ਹੀ ਹੈ, ਤਾਂ ਤੁਸੀਂ ਭਾਰਤ ਨੂੰ ਵਿਕਸਿਤ ਕਰਨ ਤੇ ਸੁਰੱਖਿਅਤ ਰੱਖਣ ਦੇ ਬਿਲਕੁਲ ਅਯੋਗ ਹੋ, ਤੁਸੀਂ ਬਿਲਕੁਲ ਕਾਬਲ ਨਹੀਂ ਹੋ।
ਪਾਕਿਸਤਾਨ ਹੱਥੋਂ ਹੋਈ ਹਾਰ ਸੰਸਾਰ ਦੇ ਗਲੋਬਲ ਮਹਾਜ ਤੇ ਨਮੋਸ਼ੀ ਭਰੀ ਫੌਜੀ ਹਾਰ ਇਸ ਦੇ ਤਾਜ਼ਾ ਸਬੂਤ ਹਨ ਅਤੇ ਫੌਜੀ ਸਾਜ਼ੋ ਸਮਾਨ ਦੀ ਤਕਨੀਕੀ ਜੁਗਤ ਅਤੇ ਵਰਤੋਂ ਵਿੱਚ ਅਯੋਗ ਅਫਸਰਾਂ ਅਤੇ ਅਹਿਲਕਾਰਾਂ ਦੀ ਕਮੀ ਵੀ ਜੱਗ ਜ਼ਾਹਰ ਹੈ। ਫੌਜੀ ਜੰਗੀ ਵਿਉਂਤਬੰਦੀ ਸਹੀ ਤਰੀਕੇ ਨਾਲ ਨਾ ਹੋ ਸਕਣੀ ਕਿਸੇ ਸੁਯੋਗ ਜਨਰਲ ਦੀ ਘਾਟ ਦਾ ਵੱਡਾ ਸਬੂਤ ਹੈ। ਜੇ ਮੇਰੀ ਗੱਲ ਗਲਤ ਹੈ ਜਾਂ ਝੂਠ ਹੈ ਤਾਂ ਰਫੇਲ ਬਾਜੀਆਂ ਪੇਲਦੇ ਹੋਏ ਜ਼ਮੀਨ ਤੇ ਨਹੀਂ ਸਨ ਡਿੱਗਣੇ। ਸਤੱਤਰ ਡਰੋਨ ਜ਼ਮੀਨ ਦੇ ਉੱਤੇ ਪੜਕ ਪੜਕ ਕਰਕੇ ਨਹੀਂ ਸੀ ਡਿੱਗਣੇ। ਮੈਂ ਤਾਂ ਸਿਰਫ ਤੁਹਾਨੂੰ ਸ਼ੀਸ਼ਾ ਦਿਖਾ ਰਿਹਾ। ਤੁਸੀਂ ਸੁਪਨਾ ਲੈ ਰਹੇ ਹੋ, ਸੁਪਨਾ ਲੈਣਾ ਹਰ ਇੱਕ ਦਾ ਹੱਕ ਹੈ, ਪਰ ਆਪਣੇ ਸੁਪਨਿਆਂ ਨੂੰ ਓਨਾ ਕੁ ਰੱਖੋ ਜਿੰਨਾ ਕੁ ਤੁਹਾਡੇ ਕੋਲ ਹੱਕ ਹੈ। ਆਪਣੇ ਹੱਕ ਤੋਂ ਵੱਧ ਵੱਡੇ ਸੁਪਨੇ ਲੈ ਕੇ, ਪੰਜਾਬੀ ਦੀ ਕਹਾਵਤ ਹੈ, ਪੈਰ ਓਨੇ ਪਸਾਰੋ ਜਿੰਨੀ ਵੱਡੀ ਤੁਹਾਡੀ ਚਾਦਰ ਹੈ। ਜੇ ਪਾਇਲਟਾਂ ਦੇ ਦਿਲ ਅਸਮਾਨ ਦੇ ਵਿੱਚ ਉਡਾਰੀ ਮਾਰਦਿਆਂ ਦਹਿਲਾਉਂਦੇ ਤੇ ਡਰਦੇ ਹਨ ਤਾਂ ਲੜਾਈ ਤੁਸਾਂ ਕੀ ਸਵਾਹ ਲੜਨੀ ਹੈ। ਯਮੁਨਾ ਦਰਿਆ ਤੋਂ ਲਹਿੰਦੇ ਵਾਲੇ ਪਾਸੇ ਦੇ ਵਸਦਾ ਸੱਭਿਆਚਾਰ ਤੇ ਭਾਈਚਾਰਾ ਇਸ ਘਬਰਾਉਣ ਵਾਲੇ ਤੇ ਲੱਤਾਂ ਕੰਬਣ ਵਾਲੇ ਕਿਰਦਾਰ ਦਾ ਮਾਲਕ ਨਹੀਂ ਹੈ। ਜੇ ਇਸ ਤਰ੍ਹਾਂ ਦੇ ਉਹ ਲੋਕ ਹੁੰਦੇ ਤਾਂ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਦੇ ਉੱਤੇ, ਗੁਰਦੁਆਰਿਆਂ ਦੇ ਉੱਤੇ ਚੜ੍ਹਾਏ ਹੋਏ ਟੈਂਕਾਂ ਨਾਲ ਗੱਲ ਮੁੱਕ ਜਾਣੀ ਸੀ। ਤੁਹਾਡੇ ਟੈਂਕ ਸਿਰਫ ਗੁਰਦੁਆਰਿਆਂ, ਮਸੀਤਾਂ ਦੇ ਉੱਤੇ ਹੀ ਚੱਲ ਸਕਦੇ ਨੇ, ਬਾਰਡਰਾਂ ਦੇ ਉੱਤੇ ਕੰਮ ਕਰਨ ਦੇ ਯੋਗ ਨਹੀਂ ਹੈਗੇ। ਇਹ ਸਾਰੀਆਂ ਕਮੀਆਂ ਪੇਸ਼ੀਆਂ, ਘਾਟਾਂ ਤੁਹਾਡੇ ਰਾਜ ਪ੍ਰਬੰਧ ਦੀ ਨਕਾਰਾਤਮਕ ਤੇ ਨਲਾਇਕ ਪਹੁੰਚ ਦਾ ਸਬੂਤ ਹੈ। ਤੁਸੀਂ ਨੈਤਿਕ ਆਧਾਰ ਉੱਤੇ ਹੀ ਰਾਜ ਪ੍ਰਬੰਧ ਲਈ ਬਿਲਕੁਲ ਅਯੋਗ ਅਤੇ ਨਲਾਇਕ ਹੋ। ਕਿਸੇ ਦੇਸ਼ ਦਾ ਅੰਦਰੂਨੀ ਖਤਰਨਾਕ ਮਸਲਿਆਂ ਨਾਲ ਹੀ ਸਾਜ਼ਿਸ਼ੀ ਢੰਗਾਂ ਨਾਲ ਜੂਝਦੇ ਰਹਿਣਾ ਉਸ ਦੀ ਅਸਥਿਰਤਾ ਦੇ ਵੱਡੇ ਸੰਕੇਤ ਹੁੰਦੇ ਨੇ। ਜਿਵੇਂ kashmir, ਪੰਜਾਬ, ਨਾਗਾਲੈਂਡ, ਮਿਜ਼ੋਰਮ, ਤ੍ਰਿਪੁਰਾ, ਅਸਾਮ, ਮੇਘਾਲਿਆ, ਝਾਰਖੰਡ, ਅਰੁਣਾਚਲ ਪ੍ਰਦੇਸ਼, ਹੋਰ ਵੀ ਕਈ ਸਟੇਟਾਂ ਹੋਣੀਆਂ ਜਿਨ੍ਹਾਂ ਦਾ ਨਾਮ ਮੈਨੂੰ ਚੇਤੇ ਨਹੀਂ। ਇਹਨਾਂ ਸਾਰੀਆਂ ਦੀਆਂ ਦਰਪੇਸ਼ ਸਮੱਸਿਆਵਾਂ ਇਸ ਦਾ ਸਬੂਤ ਹਨ ਕਿ ਤੁਸੀਂ ਜਾਂ ਤੁਹਾਡਾ ਰਾਜ ਪ੍ਰਬੰਧ ਤੁਸੀਂ ਸੰਭਾਲਣ ਦੇ ਅਯੋਗ ਹੋ। ਇਹ ਗੱਲਾਂ ਤੁਹਾਨੂੰ ਭਾਰਤ ਵਿੱਚ ਕਿਸੇ ਨੇ ਨਹੀਂ ਕਹਿਣੀਆਂ, ਕਿਉਂਕਿ ਤੁਹਾਡੇ ਚੈਨਲ ਤੁਹਾਡੇ ਜ਼ਰ ਖਰੀਦ ਹਨ, ਉਹਨਾਂ ਨੇ ਤਾਂ ਤੁਹਾਡੀ ਚਾਪਲੂਸੀ ਕਰਨੀ ਹੈ। ਤੁਸੀਂ ਕੁੱਟ ਖਾ ਕੇ ਵੀ ਕਹੀ ਜਾਣਾ ਹੈ ਕਿ ਅਸੀਂ ਉਹਨੂੰ ਬਹੁਤ ਕੁੱਟਿਆ। ਜਿਵੇਂ ਤੁਹਾਡੇ ਚੈਨਲਾਂ ਦੇ ਉੱਤੇ ਕਿਹਾ ਸੀ ਕਿ ਅਸੀਂ ਤੇ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ। ਤੁਸੀਂ ਤਾਂ ਭੁੱਲ ਹੀ ਜਾਂਦੇ ਹੋ ਕਿ ਤੁਹਾਡੇ ਤੋਂ ਬਗੈਰ ਬਾਹਰ ਵੀ ਸੰਸਾਰ ਦੇ ਉੱਤੇ ਵੱਡੇ ਵੱਡੇ ਚੈਨਲ ਖਬਰਾਂ ਦੇ ਰਹੇ ਆ। ਤੁਹਾਨੂੰ ਸਾਰਾ ਸੰਸਾਰ ਸੁਣ ਰਿਹਾ, ਪਰ ਤੁਹਾਨੂੰ ਕੋਈ ਫਰਕ ਨਹੀਂ। ਤੁਸੀਂ ਆਪਣੀ ਨਲਾਇਕੀ ਦੇ ਵਿੱਚ ਐ ਮਸਤ ਹੋ। ਇਸ ਵੇਲੇ ਸੰਸਾਰ ਦੇ ਵਿੱਚ, ਖਾਸ ਕਰਕੇ ਯੂਐਨਓ ਦੇ ਵਿੱਚ ਪਹਿਲੇ ਨੰਬਰ ਤੇ ਜਿਹੜਾ ਉਛਲਦਾ ਮਸਲਾ ਹੈ ਉਹ khalistan ਦਾ ਹੈ, ਜਿਸ ਨੇ ਸੰਸਾਰ ਨੂੰ ਸਿੱਖਾਂ ਦੇ ਖੁੱਸੇ ਰਾਜ ਪ੍ਰਤੀ ਜਾਣੂ ਕਰਵਾਉਣ ਦੇ ਨਾਲ ਨਾਲ ਭਾਰਤੀ ਜ਼ੁਲਮਾਂ ਅਤੇ ਧੱਕਿਆਂ ਦੇ ਵਿਸਥਾਰ ਤੋਂ ਯੂਐਨਓ ਨੂੰ ਵੱਡੀ ਪੱਧਰ ਤੇ ਜਾਣੂ ਕਰਵਾਇਆ ਹੈ। ਦੂਸਰੇ ਨੰਬਰ ਦੇ ਉੱਤੇ kashmir ਦਾ ਮਸਲਾ ਹੈ, ਜਿਸ ਨੂੰ ਪਾਕਿਸਤਾਨ ਹੱਲ ਕਰਨ ਵਾਸਤੇ ਯੂਐਨਓ ਕੋਲ ਸਟੇਟ ਹੋਣ ਦੇ ਬਾਵਜੂਦ ਵੀ ਕਮਜ਼ੋਰ ਢੰਗਾਂ ਨਾਲ ਲੜਖੜਾਉਂਦੀਆਂ ਹੋਈਆਂ ਲੱਤਾਂ ਨਾਲ ਪੇਸ਼ ਕਰਦਾ ਰਿਹਾ ਹੈ। ਉਸ ਕੋਲ ਤਾਕਤ ਹੋਣ ਦੇ ਬਾਵਜੂਦ ਵੀ ਫਿਰ ਵੀ ਉਸ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਕਿ ਮੇਰੇ ਕੋਲ ਕਿੰਨੀ ਕੁ ਤਾਕਤ ਹੈ। ਉਹ ਫਿਰ ਵੀ ਕਹਿੰਦਾ ਰਹਿੰਦਾ, ਨਹੀਂ, ਭਾਰਤ ਬਹੁਤ ਤਗੜਾ, ਅਸੀਂ ਨਹੀਂ ਲੜ ਸਕਦੇ। ਜੰਗਾਂ ਜਿੱਤਣ ਦਾ ਇਤਿਹਾਸ ਗਿਣਤੀਆਂ ਮਿਣਤੀਆਂ ਦਾ ਤੇ ਹਥਿਆਰਾਂ ਦਾ ਬਹੁਤਾ ਵੱਡਾ ਮੁਥਾਜ ਨਹੀਂ ਹੁੰਦਾ। ਇਹਦੇ 'ਚ ਕੋਈ ਫਰਕ ਨਹੀਂ ਕਿ ਚੰਗੇ ਤੇ ਵਧੀਆ ਤੇ ਵੱਡੇ ਹਥਿਆਰ ਆਪਣਾ ਵੱਡਾ ਅਸਰ ਪਾਉਂਦੇ ਹਨ, ਪਰ ਜੇ ਕੋਲ ਵੱਡਾ ਦਿਲ ਨਹੀਂ, ਆਪਣੇ ਆਪ ਤੇ ਭਰੋਸਾ ਨਹੀਂ, ਤਾਂ ਕੋਈ ਲੜਾਈ ਨਹੀਂ ਜਿੱਤ ਸਕਦਾ। ਜੇ ਸਿੱਖ ਆਪਣੀ ਇਸ ਰਾਜਨੀਤਿਕ ਲੜਾਈ ਨੂੰ ਸਫਾਰਤੀ ਢੰਗ ਨਾਲ ਵੱਡੀ ਪੱਧਰ ਤੇ ਅੱਗੇ ਲੈ ਕੇ ਗਏ ਹਨ, ਤੇ ਇਸ ਦੇ ਪਿੱਛੇ ਇੱਕ ਵੱਡਾ ਹੌਸਲਾ ਕੰਮ ਕਰਦਾ ਹੈ। ਭਾਰਤ ਨੇ ਪੂਰੀ ਕੋਸ਼ਿਸ਼ ਕੀਤੀ ਹੈ ਨਾ ਵਿਦੇਸ਼ਾਂ ਵਿੱਚ ਕਤਲ ਕਰਾ ਕੇ ਸਿੱਖਾਂ ਨੂੰ ਡਰਾਉਣ ਦੇ ਪੂਰੇ ਯਤਨ ਕੀਤੇ ਹਨ ਜਿੰਨਾ ਦਾ ਕੋਈ ਜ਼ੋਰ ਸੀ। ਕੀ ਇਹ ਮਸਲਾ ਖਤਮ ਹੋ ਗਿਆ, ਚੁੱਪ ਹੋ ਗਿਆ? ਜੇ ਪਾਕਿਸਤਾਨ ਦੀ ਲੀਡਰਸ਼ਿਪ ਦੀ ਗੱਲ ਕਰੀਏ, ਉਸ ਕੋਲ ਵੀ ਡਰੂ ਮਾਨਸਿਕਤਾ ਦੇ ਕਮਜ਼ੋਰ ਲੀਡਰ ਹੀ ਰਹੇ ਨੇ, ਜੋ ਕਦੇ ਚੀਨ ਅਤੇ ਕਦੇ ਅਮਰੀਕਾ ਦੇ ਹੱਥਾਂ 'ਚ ਖੇਡਦੇ ਨੇ। ਜਿਵੇਂ ਭਾਰਤ ਕਦੇ ਰੂਸ ਦੇ ਗਧੇੜੇ ਜਾ ਚੜ੍ਹਦਾ, ਕਦੇ ਅਮਰੀਕਾ ਦੇ ਗਧੇੜੇ ਚੜ੍ਹ ਜਾਂਦਾ। ਆਪਣੀ ਰਾਜਨੀਤਿਕ ਸੂਝ-ਬੂਝ ਦੀ ਡਾਵਾਂਡੋਲ ਸਥਿਤੀ ਦਾ ਪ੍ਰਗਟਾਵਾ ਬੀਤੇ ਸਮੇਂ ਵਿੱਚ ਕਰ ਚੁੱਕੇ ਆ ਇਹ, ਅਤੇ ਅਜੇ ਵੀ ਉੱਥੇ ਹੀ ਕਿਸੇ ਅਗਿਆਤ ਚੱਕਰਵਿਊ ਵਿੱਚ ਫਸੇ ਖੜੇ ਘਿਰੇ ਦਿਸਦੇ ਆ। ਮੈਂ ਇਹ ਗੱਲਾਂ ਆਪਣੀ ਸੰਗਤ ਦੇ ਮੂਹਰੇ ਕਿਉਂ ਦੱਸ ਰਿਹਾ? ਉਸ ਨੂੰ ਆਪਣੇ ਦੁਸ਼ਮਣ ਦੇ ਬਾਰੇ ਵਿੱਚ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਸਿਰਫ ਇੱਕ ਦਿਮਾਗ ਦੇ ਵਿੱਚ ਦਹਿਲ ਜਿਹਾ ਪਾਈ ਰੱਖਣਾ, ਭਾਰਤ ਬਹੁਤ ਵੱਡੀ ਤਾਕਤ ਆ, ਅਸੀਂ ਕੀ ਕਰਾਂਗੇ। ਉਸ ਵੇਲੇ ਵੀ ਤਾਂ ਮੁਗਲ ਤਾਕਤ ਬਹੁਤ ਵੱਡੀ ਸੀ। ਜੇ ਗੁਰੂ ਸਾਹਿਬ ਵੀ ਕਹਿ ਦਿੰਦੇ ਅਸੀਂ ਤਾਂ ਹੈ ਹੀ ਚਾਲੀ, ਅਸੀਂ ਤਾਂ ਹੁਣ ਖਤਮ ਹੋ ਜਾਣਾ, ਅਸੀਂ ਕੀ ਕਰਾਂਗੇ। ਪਰ ਇਤਿਹਾਸ ਦੁਨੀਆ ਦੇ ਸਾਹਮਣੇ ਹੈ। ਲੜਾਈ ਲੜਨ ਲਈ ਘੱਟੋ ਘੱਟ ਦੋ ਚੀਜ਼ਾਂ ਕੋਲ ਹੋਣੀਆਂ ਬਹੁਤ ਜ਼ਰੂਰੀ ਆ। ਪਹਿਲੀ ਸੱਚ ਤੇ ਦੂਸਰਾ ਹਿੰਮਤ, ਤੀਸਰਾ ਆਪਣੇ ਆਪ ਤੇ ਭਰੋਸਾ। ਗੁਰੂ ਸਾਹਿਬ ਦੇ ਵੇਲੇ ਵੀ ਗੁਰੂ ਸਾਹਿਬ ਦੀਆਂ ਲੱਤਾਂ ਖਿੱਚਣ ਵਾਲੇ, ਗੁਰੂ ਸਾਹਿਬ ਦਾ ਵਿਰੋਧ ਕਰਨ ਵਾਲੇ ਉਹਨਾਂ ਦੇ ਚਾਚੇ ਤਾਏ ਦੇ ਪੁੱਤ ਧੀਰ ਮੱਲੀਏ, ਮੀਣੇ, ਮਸੰਦ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਉਹ ਸਾਰੇ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕਰਕੇ ਬੈਠੇ ਸੀ ਤੇ ਅੱਜ ਵੀ ਇਹ ਕਬਜ਼ਾ ਕਰਕੇ ਬੈਠੇ। ਕੀ ਉਹਨਾਂ ਨੇ ਦਰਬਾਰ ਸਾਹਿਬ ਤੇ ਕਬਜ਼ਾ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਧਦੇ ਹੋਏ ਕਦਮ ਰੋਕ ਲਏ? ਕੀ ਅੱਜ ਵਾਲੇ ਜਿਹੜੇ ਉੱਥੇ ਕਬਜ਼ਾ ਕਰਕੇ ਬੈਠੇ ਨੇ, ਇਹ ਸਾਡੇ ਕਦਮਾਂ ਨੂੰ, ਸਿੱਖਾਂ ਦੇ ਕਦਮਾਂ ਨੂੰ, ਖਾਲਸਾ ਪੰਥ ਦੇ ਕਦਮਾਂ ਨੂੰ, ਸਿੱਖ ਲਹਿਰ ਨੂੰ, ਸਿੱਖ ਸੰਘਰਸ਼ ਨੂੰ, ਸਿੱਖ ਜੱਦੋ-ਜਹਿਦ ਨੂੰ ਕੀ ਇਹ ਰੋਕ ਲੈਣਗੇ? ਝੂਠ ਬੇਸ਼ੱਕ ਆਰਥਿਕ ਤੌਰ ਤੇ, ਹਥਿਆਰਾਂ ਦੇ ਤੌਰ ਤੇ, ਬੰਦਿਆਂ ਦੇ ਤੌਰ ਤੇ, ਗਿਣਤੀ ਦੇ ਤੌਰ ਤੇ ਜਿੰਨਾ ਮਰਜ਼ੀ ਵੱਡਾ ਹੋਵੇ, ਸੱਚ ਦੇ ਸਨਮੁਖ ਹਮੇਸ਼ਾ ਬਿਲਕੁਲ ਇੱਕ ਚੂਹੇ ਤੋਂ ਵੱਡਾ ਨਹੀਂ ਹੁੰਦਾ। ਸ਼ਰਤ ਇਹ ਹੈ ਕਿ ਜਿਸ ਨਾਲ ਉਹ ਲੜ ਰਿਹਾ ਉਹ ਧਿਰ ਆਪਣੇ ਆਪ ਤੇ ਭਰੋਸਾ ਕਰਦੀ ਹੋਵੇ, ਆਪਣੇ ਇਸ਼ਟ ਉੱਤੇ ਭਰੋਸਾ ਕਰਦੀ ਹੋਵੇ, ਆਪਣੀ ਵਿਚਾਰਧਾਰਾ ਦੇ ਸਨਮੁਖ ਤੇ ਉਹਨਾਂ ਅਮਲਾਂ ਦੇ ਵਿੱਚ ਜਿਉਂਦੀ ਹੋਵੇ। ਜੈਕਾਰੇ ਛੱਡੀ ਜਾਣੇ, ਬਾਣੀ ਪੜ੍ਹਨੀ ਨਹੀਂ, ਜੈਕਾਰੇ ਛੱਡੀ ਜਾਣੇ, ਨਾਮ ਸਿਮਰਨ ਕਰਨਾ ਕੋਈ ਨਹੀਂ, ਸ਼ਕਤੀ ਕਿੱਥੋਂ ਆਉਣੀ ਹੈ? ਸੋ ਇਹ ਚੀਜ਼ ਨਾਲ ਖਾਲਸਾ ਪੰਥ ਪੂਰੀ ਤਰ੍ਹਾਂ ਗੁਰੂ ਸਾਹਿਬ ਜੀ ਦੀ ਇਹਦੇ ਤੇ ਬਖਸ਼ਿਸ਼ ਹੈ। ਹਰੇਕ ਸਿੱਖ ਨੂੰ ਗੁਰਬਾਣੀ ਨਾਲ, ਨਾਮ ਸਿਮਰਨ ਨਾਲ ਜੁੜਨਾ ਪੈਣਾ ਹੈ। ਇਹਦੇ ਨਾਲ ਸੰਬੰਧਿਤ ਇੱਕ ਛੋਟੀ ਜਿਹੀ ਘਟਨਾ ਯਾਦ ਆ ਗਈ, ਮੈਂ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਤਾਂ ਉਸ ਮੁਸਲਮਾਨ ਵੀਰ ਦਾ ਨਾਮ ਯਾਦ ਨਹੀਂ ਰਿਹਾ ਮੈਨੂੰ। ਉਸਨੇ ਕਿਹਾ ਸੀ, ਗੁਰੂ ਸਾਹਿਬ ਆਪਣੀ ਹਾਰ ਤਾਂ ਹੋ ਗਈ ਹੈ, ਫੌਜਾਂ ਆਪਣੇ ਕੋਲ ਨਹੀਂ ਰਹੀਆਂ, ਸਿੰਘ ਆਪਣੇ ਕੋਲ ਨਹੀਂ ਰਹੇ, ਪੈਸੇ ਦੀ ਕਮੀ ਆਪਾਂ ਨੂੰ ਪੈ ਗਈ ਹੈ, ਪਰਿਵਾਰ ਆਪਣਾ ਸ਼ਹੀਦ ਹੋ ਗਿਆ, ਹਾਰ ਤਾਂ ਆਪਣੀ ਹੋ ਗਈ ਹੈ, ਕਿਉਂ ਨਹੀਂ ਹੁਣ ਆਪਾਂ ਮੁਗਲਾਂ ਨਾਲ ਸਮਝੌਤਾ ਕਰ ਲਈਏ? ਤਾਂ ਗੁਰੂ ਸਾਹਿਬ ਨੇ ਅੱਗੇ ਪਤਾ ਕੀ ਜਵਾਬ ਦਿੱਤਾ ਸੀ? ਉਹਨਾਂ ਕਿਹਾ ਸੀ, ਮੇਰੇ ਕੋਲ ਅਜੇ ਸਭ ਕੁਛ ਹੈ। ਤਾਂ ਉਹ ਅੱਗਿਓਂ ਹੈਰਾਨ ਹੋ ਕੇ ਪੁੱਛਣ ਲੱਗਾ, ਮਹਾਰਾਜ ਸਭ ਕੁਛ ਕੀ ਹੈ? ਮੇਰੇ ਕੋਲ ਪਰਮੇਸ਼ਰ ਦੀ ਬੰਦਗੀ ਹੈ, ਮੇਰੇ ਕੋਲ ਪਰਮੇਸ਼ਰ ਦਾ ਨਾਮ ਹੈ। ਜੇ ਇਹੀ ਗੱਲ ਗੁਰੂ ਸਾਹਿਬ ਸਿਰਫ ਗੁਰਬਾਣੀ 'ਚ ਲਿਖ ਕੇ ਸਾਨੂੰ ਦੇ ਜਾਣ ਤਾਂ ਸਾਡਾ ਭਰੋਸਾ ਤਾਂ ਡਾਵਾਂਡੋਲ ਹੋਣਾ ਹੀ ਹੈ। ਗੁਰੂ ਸਾਹਿਬ ਨੇ ਸਾਰਾ ਪਰਿਵਾਰ ਆਪਣਾ ਸ਼ਹੀਦ ਕਰਾ ਕੇ ਹਰੇਕ ਪ੍ਰਕਾਰ ਦਾ ਚਾਰੇ ਪਾਸਿਓਂ ਆਪਣਾ ਨੁਕਸਾਨ ਕਰਵਾ ਕੇ ਫੇਰ ਇਹ ਗੱਲ ਕਹੀ ਸੀ, ਤਾਂ ਕਿ ਭਵਿੱਖ ਦੇ ਵਿੱਚ ਆਉਣ ਵਾਲੇ ਖਾਲਸੇ ਨੂੰ ਯਕੀਨ ਹੋ ਜਾਵੇ ਵੀ ਜੋ ਗੁਰੂ ਸਾਹਿਬ ਨੇ ਕਿਹਾ ਉਹ ਸੱਚ ਸੀ। ਜਿਸ ਦੀ ਸਭ ਤੋਂ ਵੱਡੀ ਮਿਸਾਲ ਤੇ ਉਦਾਹਰਣ ਹੈ ਕਿ ਉਸੇ ਗੁਰੂ ਸਾਹਿਬ ਦੇ ਕੋਲੋਂ ਦਿੱਲੀ ਤਖਤ ਉੱਤੇ ਬਹਿਣ ਵਾਲਾ ਬਹਾਦਰ ਸ਼ਾਹ ਮਦਦ ਮੰਗਣ ਲੱਗਾ ਤੇ ਮਦਦ ਉਹਦੇ ਕੋਲੋਂ ਮੰਗੀ ਜਾਂਦੀ ਹੈ ਨਾ ਜਿਹਦੇ ਕੋਲ ਸਭ ਕੁਝ ਹੋਵੇ, ਅਤੇ ਗੁਰੂ ਸਾਹਿਬ ਨੇ ਬਤੌਰ ਉਸ ਦੀ ਮਦਦ ਕੀਤੀ ਵੀ। ਉਹਨਾਂ ਹੀ ਮੁਗਲਾਂ ਦੇ ਤਖਤ ਦੇ ਕੋਲ ਜਾ ਕੇ ਖਲੋ ਕੇ ਸਤਿਗੁਰਾਂ ਨੇ ਆਪਣਾ ਉਸ ਵੇਲੇ ਭਾਸ਼ਣ ਵੀ ਦਿੱਤਾ। ਕਿਉਂ ਦਿੱਤਾ? ਕਿਉਂਕਿ ਗੁਰੂ ਸਾਹਿਬ ਜੇਤੂ ਸਨ ਤੇ ਜੇਤੂ ਜਿਹੜੀ ਅਸਲ ਚੀਜ਼ ਸੀ ਉਹ ਕੀ ਸੀ? ਉਹ ਸੀ ਸੱਚ। ਤੁਹਾਡੇ ਸੰਘਰਸ਼ ਦਾ ਸੱਚ ਗੁਰੂ ਸਾਹਿਬ ਦੇ ਪੱਲੇ ਵਿੱਚ ਸੀ। ਅੱਜ ਵੀ ਸੰਘਰਸ਼ ਦਾ ਸੱਚ ਸਾਡੇ ਪੱਲੇ ਵਿੱਚ ਹੈ। ਅਸੀਂ ਵੀ ਅੱਜ ਦੇ ਜੇਤੂ ਹਾਂ। ਐਵੇਂ ਘਬਰਾਉਂਦੇ ਨਾ ਰਿਹਾ ਕਰੋ। ਮੈਂ ਆਪਣੀ ਗੱਲ ਦੀ ਲੜੀ ਨੂੰ ਥੋੜ੍ਹਾ ਜਿਹਾ ਅੱਗੇ ਤੋਰਾਂ ਜਿਹੜੀ ਮੈਂ ਪਿੱਛੇ ਛੱਡ ਕੇ ਆਇਆ ਸੀ। ਮੈਂ ਇਹ ਸਾਰਾ ਵਿਸ਼ਲੇਸ਼ਣ ਦੇ ਤੌਰ ਦੇ ਉੱਤੇ ਰੱਖਣਾ ਜ਼ਰੂਰੀ ਸਮਝਦਾ ਸਾਂ ਤਾਂ ਕਿ ਪੰਜਾਬ ਦੇ ਖਾਲਸਤਾਨ ਦੇ ਮਸਲੇ ਦੇ ਹੱਲ ਤੋਂ ਪਹਿਲਾਂ ਮਸਲੇ ਦੀ ਜੜ੍ਹ ਨੂੰ ਸਮਝਣ ਦੀ ਲੋੜ ਹੈ ਅਤੇ ਫਿਰ kashmir ਦੇ ਅਸਲ ਮਸਲੇ ਨੂੰ ਹੱਲ ਕਰਨ ਵਾਸਤੇ ਇਸ ਤੋਂ ਵੀ ਪਹਿਲਾਂ ਖਾਲਸਤਾਨ ਦੇ ਮਸਲੇ ਨੂੰ ਹੱਲ ਕਰਨਾ ਪੈਣਾ, ਕਿਉਂਕਿ ਪਾਕਿਸਤਾਨ ਦਾ ਚੈਨਲ ਕੱਲ੍ਹ ਦਾ ਖਬਰਾਂ ਦੇ ਰਿਹਾ ਜੀ ਸ਼ਾਇਦ ਟਰੰਪ kashmir ਦੇ ਮਸਲੇ ਦੇ ਵਿੱਚ ਉਹ ਕੋਈ ਗੱਲ ਕਰੇ। ਟਰੰਪ ਸਾਹਿਬ ਵੀ ਉਦੋਂ ਤੱਕ ਇਸ ਮਸਲੇ ਨੂੰ ਹੱਲ ਨਹੀਂ ਕਰ ਸਕਦੇ ਜਦ ਤੱਕ ਉਸਨੇ ਖਾਲਸਤਾਨ ਦੀ ਗੱਲ ਨੂੰ ਅੱਗੇ ਨਾ ਤੋਰਿਆ। ਉਸ ਦਾ ਕਾਰਨ ਕੀ ਹੈ? kashmir ਖਾਲਸਾ ਰਾਜ ਸਟੇਟ ਦੀ ਇੱਕ ਛੋਟੀ ਸਟੇਟ ਹੈ, ਜਿਵੇਂ ਅੱਜ ਭਾਰਤ ਦੇ ਥੱਲੇ ਪੰਜਾਬ ਸਟੇਟ ਹੈ, ਇਸੇ ਤਰ੍ਹਾਂ kashmir ਖਾਲਸਾ ਰਾਜ ਦਾ ਹਿੱਸਾ ਹੈ, ਖਾਲਸਾ ਸਰਕਾਰ ਦਾ ਹਿੱਸਾ ਹੈ। ਜਦੋਂ ਡੋਗਰਿਆਂ ਨਾਲ ਰਲ ਕੇ ਤੇ ਕੁਝ ਸਰਦਾਰਾਂ ਦੀਆਂ ਬੇਵਕੂਫੀਆਂ ਕਰਕੇ ਰਾਜ ਖੁੱਸਾ ਜਾਂ ਡਿੱਗਾ, ਤਾਂ ਜਿਨ੍ਹਾਂ ਨੇ ਸਿੱਖ ਰਾਜ ਨੂੰ ਡੇਗਣ ਵਾਸਤੇ ਵਿੱਚ ਵੜ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਜੜ੍ਹਾਂ ਕੱਟਣ ਵਿੱਚ ਸਭ ਤੋਂ ਅਹਿਮ ਰੋਲ ਅਦਾ ਕੀਤਾ ਸੀ, ਉਹਨਾਂ ਵਿੱਚੋਂ ਹਰੀ ਸਿੰਘ ਡੋਗਰੇ ਨੂੰ ਇਨਾਮ ਵਜੋਂ kashmir ਦੀ ਸਟੇਟ ਦੇ ਦਿੱਤੀ ਪਿਆ ਤੂੰ ਸਾਂਭ ਲਾ। ਇਸ ਦਾ ਮਤਲਬ ਇਹ ਹੋਇਆ ਕਿ ਉਹ ਵੀ ਸਟੇਟ ਸਿੱਖਾਂ ਦੀ ਹੈ। ਜਿਵੇਂ ਚੋਰ ਸਾਡੇ ਘਰ 'ਚ ਸੰਨ ਲਾਉਣ, ਚੋਰੀ ਕਰਨ ਤੇ ਸਾਰਾ ਸਮਾਨ ਬਾਅਦ ਵਿੱਚ ਆਪਸ ਵਿੱਚ ਵੰਡਣ ਲੱਗੇ ਹੋਣ। ਜੇ ਅੱਜ ਭਾਰਤ ਜਾਂ ਪਾਕਿਸਤਾਨ kashmir ਦੇ ਮਸਲੇ ਨੂੰ ਲੈ ਕੇ ਸੰਸਾਰ ਦੇ ਵੱਡੇ ਟੇਬਲ ਦੇ ਉੱਤੇ ਬਹਿ ਕੇ ਗੱਲ ਕਰਨ ਦਾ ਯਤਨ ਕਰਨ, ਤਾਂ ਇਸ kashmir ਦੇ ਮਸਲੇ ਵਿੱਚ ਸਿੱਖ ਪੰਜਾਬ ਪਹਿਲੀ ਧਿਰ ਹੈ, ਦੂਜੀ ਧਿਰ ਹੈਗੀ ਆ kashmir, ਤੀਜੀ ਧਿਰ ਹੈਗੀ ਆ ਭਾਰਤ, ਚੌਥੀ ਧਿਰ ਹੈਗੀ ਆ ਪਾਕਿਸਤਾਨ। ਇਹ ਨਹੀਂ ਤੀਜੀਆਂ ਚੌਥੀਆਂ ਧਿਰਾਂ ਤਾਂ ਗੱਲ ਕਰਨਗੀਆਂ ਤੇ ਜਿਹੜੀ ਪਹਿਲੀ ਤੇ ਦੂਜੀ ਧਿਰ ਉਹਨਾਂ ਨੂੰ ਕੋਈ ਪੁੱਛੇ ਹੀ ਨਾ। ਕਿਉਂਕਿ ਜੇ ਅਸੀਂ ਇਹਨਾਂ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਤਾਂ ਸਾਡੇ ਖਾਲਸਤਾਨ ਦੇ ਮਸਲੇ ਵੱਲ ਕਿਸੇ ਨੇ ਧਿਆਨ ਨਹੀਂ ਦੇਣਾ। ਉਹਨਾਂ ਦਾ ਧਿਆਨ ਖਿੱਚਣ ਵਾਸਤੇ ਸਾਨੂੰ ਆਪਣੀ ਡਿਪਲੋਮੇਸੀ ਦੀ ਡਾਂਗ ਵਿੱਚ ਫਸਾਉਣੀ ਪੈਣੀ ਹੈ। ਜਦੋਂ ਭਾਜਪਾ ਦੀ ਵਾਜਪਾਈ ਸਰਕਾਰ ਚੱਲਦੀ ਸੀ, ਉਹਨਾਂ ਨੇ ਚੀਨ ਨਾਲ ਗੱਲ ਕੀਤੀ ਸੀ ਲਦਾਖ ਦੇ ਮਸਲੇ ਤੇ, ਤੇ ਅੱਗਿਓਂ ਚੀਨ ਨੇ ਪਤਾ ਕੀ ਕਿਹਾ ਸੀ? ਮੈਂ ਆਪਣੇ ਖਾਲਸਾ ਪੰਥ ਭਰਾਵਾਂ ਭੈਣਾਂ ਨੂੰ ਚੇਤੇ ਕਰਾਵਾਂ, ਉਹਨਾਂ ਨੇ ਕਿਹਾ ਸੀ ਜਿਸ ਦੀ ਜ਼ਮੀਨ ਹੈ ਇਹ ਗੱਲ ਉਹਦੇ ਨਾਲ ਹੋਵੇਗੀ, ਤੁਹਾਡੇ ਨਾਲ ਨਹੀਂ। ਤਾਂ ਅੱਗੇ ਉਹਨਾਂ ਨੇ ਕਿਹਾ ਸੀ ਉਹ ਕੌਣ ਹੈ? ਉਹਨਾਂ ਕਿਹਾ ਸੀ ਖਾਲਸਾ ਸਰਕਾਰ ਸਿੱਖ। ਇਹ ਜ਼ਮੀਨ ਅਜੇ ਵੀ ਉਹਨਾਂ ਦੇ ਨਾਂ ਤੇ ਬੋਲਦੀ ਹੈ। ਜਦੋਂ ਸਮਾਂ ਆਇਆ ਉਹਨਾਂ ਨਾਲ ਸ਼ਾਇਦ ਭਾਵੇਂ ਸਾਡੀ ਗੱਲਬਾਤ ਹੋਵੇ, ਤੁਸੀਂ ਤਾਂ ਵਿੱਚ ਭਾਈਵਾਲ ਹੀ ਨਹੀਂ। ਤੇ ਚੁੱਪ ਕਰਕੇ ਅੱਖਾਂ ਮੀਟ ਕੇ ਨੀਵੀਂ ਪਾ ਕੇ ਵਾਜਪਾਈ ਸਾਹਿਬ ਜਹਾਜ਼ ਫੜ ਕੇ ਦਿੱਲੀ ਆਣ ਪਹੁੰਚੇ। ਜਦ ਤੱਕ ਸਿੱਖ ਕੌਮ ਆਪਣਾ ਦਾਅਵਾ ਨਹੀਂ ਠੋਕਦੀ, ਉਦੋਂ ਤੱਕ ਸਾਡੀ ਗੱਲ ਕਿਸੇ ਨੇ ਕਿਹਨੇ ਸੁਣਨੀ ਹੈ? ਜਦੋਂ ਕੋਈ ਇਹ ਕਹਿ ਹੀ ਨਹੀਂ ਰਿਹਾ ਕਿ ਇਹ ਜਿਹੜੀ ਚੀਜ਼ ਤੁਸੀਂ ਵੰਡਣ ਲੱਗੇ ਇਹਦੇ 'ਚ ਮੇਰਾ ਵੀ ਹਿੱਸਾ ਹੈ, ਜਦੋਂ ਤੁਸੀਂ ਮੰਗ ਹੀ ਨਹੀਂ ਰਹੇ, ਉਹ ਪਾਗਲ ਥੋੜ੍ਹੀ ਹੈ ਕਿ ਸਾਨੂੰ ਦੇਣਗੇ।
ਹੁਣ ਕੋਈ ਸਿਆਣਾ ਵਿਗਿਆਨੀ ਬੰਦਾ ਕਹਿਣ ਇਹ ਵੀ ਗੱਲ ਕਹਿ ਸਕਦਾ, ਸਾਡੇ ਕੋਲ ਤਾਂ ਜੇ ਰਾਜ ਹੀ ਹੈ ਨਹੀਂ, ਸਾਡਾ ਤੇ ਜੇ ਖਾਲਸਤਾਨ ਹੀ ਨਹੀਂ ਬਣਿਆ, ਅਸੀਂ ਕਿਵੇਂ ਆ? ਤੁਹਾਡਾ ਖਾਲਸਤਾਨ ਬਣ ਚੁੱਕਾ ਹੈ। ਜਦੋਂ ਸੰਸਾਰ ਵਿੱਚ ਤੁਹਾਡੀ ਗੱਲ ਹੋਣ ਲੱਗ ਪਈ ਨਾ, ਤੇ ਸਮਝ ਲਓ ਕਿ ਖਾਲਸਤਾਨ ਬਣਿਆ ਪਿਆ। ਪਾਕਿਸਤਾਨ ਨੇ ਪੁਸ਼ਟੀ ਕੀਤੀ ਨਾ, ਭਾਰਤ ਵਾਲੇ ਬਾਹਰ ਕਹਿੰਦਾ ਨਿਕਲ ਜਾਓ ਅਠਤਾਲੀਆਂ ਘੰਟਿਆਂ 'ਚ, ਪਰ ਸਿੱਖ ਰਹਿ ਸਕਦੇ ਆ। ਇਹਦਾ ਕੀ ਅਰਥ ਹੈ? ਸਿਰਫ ਇੱਕ ਕਾਨੂੰਨੀ ਤੌਰ ਤੇ ਐਲਾਨ ਹੋਣਾ ਬਾਕੀ ਹੈ। ਆਪਣੀਆਂ ਜ਼ਮੀਨਾਂ ਦੇ ਉੱਤੇ, ਆਪਣੀ ਇਸ ਜ਼ਗੀਰ ਦੇ ਉੱਤੇ ਖਾਲਸਾ ਜੀ ਆਪਣਾ ਦਾਅਵਾ ਛੱਡਣਾ ਬੰਦ ਨਾ ਕਰੋ। ਸਾਡੀ ਅਜੋਕੀ ਲੀਡਰਸ਼ਿਪ ਤਾਂ ਕਦੇ ਵਾਹਗੇ ਬਾਰਡਰ ਵੱਲ ਨੂੰ ਸਿਰ ਤੇ ਕਣਕ ਦੀ ਬੋਰੀ ਰੱਖ ਕੇ ਤੁਰ ਪੈਂਦੀ ਹੈ, ਵਾਹਗਾ ਬਾਰਡਰ ਖੋਲ੍ਹ ਦਿਓ। ਕਦੇ ਦਰਬਾਰ ਸਾਹਿਬ ਦੇ ਦੁਆਲੇ ਘੁੰਮੀ ਜਾਂਦੀ ਹੈ ਜੀ, ਇੱਥੋਂ ਕਬਜ਼ਾ ਛੱਡ ਦਿਓ। ਕਦੇ ਕਹਿੰਦੇ ਨੇ ਬਾਦਲਾਂ ਨੂੰ ਅਸੀਂ ਅੱਗੇ ਨਹੀਂ, ਬਾਦਲ ਨੇ ਅੱਗੇ ਆ ਕਿੱਥੋਂ ਜਾਣਾ ਹੈ? ਤੁਹਾਨੂੰ ਪਰਮਾਤਮਾ ਪੂਰੀ ਜ਼ਮੀਨ ਦੇਣੀ ਚਾਹ ਰਿਹਾ ਹੈ, ਤੁਸੀਂ ਇੱਕ ਗੰਨਾ ਭੰਨਣ ਦੀ ਗੱਲ ਕਰਨ ਡਏ ਹੋ। ਹੁਣ ਮੈਂ ਆਪਣੀ ਗੱਲ ਨੂੰ ਖਤਮ ਕਰਨ ਵਾਲੇ ਪਾਸੇ ਲੈ ਕੇ ਆਵਾਂ। ਜਿੱਥੇ ਜਿੱਥੇ ਵੀ ਸਿੱਖਾਂ ਦੇ ਹੱਕ ਨੇ, ਅਸੀਂ ਗੱਲ ਤਾਂ ਉਹਨਾਂ ਨੂੰ ਕਵਾਂਗੇ ਨਾ ਜਿਹੜੇ ਪੰਜਾਬ ਨੂੰ ਮਤਲਬ ਦੱਬੀ ਫਿਰਦੇ ਨੇ। ਦੱਬੀ ਵੀ ਉਹ ਕੋਈ ਆਪਣੀ ਤਾਕਤ ਨਾਲ ਨਹੀਂ, ਉਹ ਤੇ ਅੰਗਰੇਜ਼ ਨੇ ਚਾਬੀਆਂ ਫੜਾਤੀਆਂ, ਜਾਣ ਲੱਗੇ ਨੇ ਪਿਆ ਲੈ ਲਾ, ਤੇ ਉਹ ਚਾਬੀਆਂ ਆਪਣੀਆਂ ਵਰਤੀ ਜਾਣ ਡਏ ਨੇ। ਵੈਸੇ ਭਾਰਤ ਨੇ ਕੋਈ ਟੈਂਕਾਂ ਤੋਪਾਂ ਦੇ ਜ਼ੋਰ ਨਾਲ ਤਾਂ ਨਹੀਂ ਪੰਜਾਬ ਨੂੰ ਜਿੱਤਿਆ, ਨਾ ਜਿੱਤਿਆ ਤੇ ਨਾ ਕਦੇ ਜਿੱਤ ਸਕੇਗਾ। ਹੁਣ ਜਦ ਵੀ ਸਿੱਖ ਗੱਲ ਕਰਨ, ਤੁਸੀਂ ਕਿਸੇ ਬੰਦੇ ਬੋਲਦੇ ਨੂੰ ਇਹ ਕਹਿ ਦਿਓ ਜੀ ਇਹ ਤਾਂ ਅੱਤਵਾਦ ਫੈਲਾ ਰਿਹਾ, ਕਦੇ ਕਹਿ ਦਿਓ ਇਹ ਨਫ਼ਰਤ ਫੈਲਾ ਰਿਹਾ। ਨਾ ਨਫ਼ਰਤ ਤੇ ਨਾ ਅੱਤਵਾਦ, ਗੱਲ ਹੈਗੀ ਆ ਹੱਕ ਦੀ। ਹੱਕ ਦੇਣਾ ਪੈਣਾ, ਅਸੀਂ ਲਏ ਬਿਨਾਂ ਚੁੱਪ ਕਰ ਚੁੱਪ ਨਹੀਂ ਕਰਨਾ, ਤੁਹਾਡੀ ਜਾਨ ਨਹੀਂ ਛੁੱਟਣੀ। ਹਾਂ, ਜੇ ਤੁਸੀਂ ਉਹੀ ਪੁਰਾਣਾ ਫਾਰਮੂਲਾ ਰੱਖਣਾ ਵੀ ਕਿਸੇ ਵੀ ਮੁੱਦੇ ਤੋਂ ਗੱਲ ਕਰਨ ਤੋਂ ਸਿੱਧਾ ਹੀ ਮੁੱਕਰ ਜਾਓ, ਇਨਕਾਰੀ ਰਹੋ, ਇਹ ਕੋਈ ਰਾਜਨੀਤਿਕ ਸੂਝ-ਬੂਝ ਨਹੀਂ ਹੈ। ਇਹ ਰਾਜਨੀਤਿਕ ਸੂਝ-ਬੂਝ ਦਾ ਅਣਜਾਣਾ ਵਾਲਾ ਬਚਕਾਨਾ ਅਤੇ ਅਹਿਮਕਾਂ ਵਾਲਾ ਕਿਰਦਾਰ ਤੇ ਮੂਰਖਾਂ ਵਾਲਾ ਕਿਰਦਾਰ ਸਾਬਤ ਹੋਵੇਗਾ। ਲੋੜ ਹੈ ਭਾਰਤ ਸਰਕਾਰ ਵੀ ਇਸ ਪਾਸੇ ਵੱਲ ਆਵੇ, ਬਹਿ ਕੇ ਟੇਬਲ ਤੇ ਗੱਲ ਕਰੇ। ਗੱਲ ਕਰਨ ਨਾਲ ਹੋ ਸਕਦਾ ਭਾਰਤ ਦੇ ਪੱਲੇ ਕੁਝ ਜ਼ਿਆਦਾ ਪੈ ਜਾਵੇ। ਜੇ ਇਹ ਗੱਲਬਾਤ ਤੋਂ ਬਗੈਰ ਕਿਸੇ ਹੋਰ ਤਰੀਕੇ ਨਾਲ ਮਿਲਿਆ ਤਾਂ ਹੋ ਸਕਦਾ ਖਾਲਿਸਤਾਨ ਦਾ ਜਿਹੜਾ ਖੇਤਰ ਹੈ, ਜਿੰਨਾ ਸਿੱਖ ਚਾਹ ਰਹੇ ਨੇ, ਇਹ ਉਸ ਤੋਂ ਵੀ ਵੱਡਾ ਹੋਵੇ। ਅਖੀਰ ਗੱਲ ਜਿਹੜੀ ਆ ਉਹ ਗੱਲਬਾਤ ਨਾਲ ਹੀ ਮੁੱਕਣੀ ਹੈ। ਇੱਥੇ ਹੀ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਖਾਲਿਸਤਾਨ ਦੇ ਵਿੱਚ ਹਰੇਕ ਭਾਈਚਾਰਾ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਜਿੰਨੇ ਵੀ ਨੇ, ਸਾਰਿਆਂ ਦਾ ਧਾਰਮਿਕ ਅਕੀਦੇ ਦਾ ਖਿਆਲ ਰੱਖਿਆ ਜਾਊਗਾ, ਸਾਰਿਆਂ ਦੀ ਆਰਥਿਕਤਾ ਦਾ ਖਿਆਲ ਰੱਖਿਆ ਜਾਊਗਾ, ਸਾਰਿਆਂ ਦੀ ਸੁਰੱਖਿਆ ਦਾ ਖਿਆਲ ਰੱਖਿਆ ਜਾਊਗਾ। ਅੰਦਰੂਨੀ ਅਤੇ ਬਾਹਰੀ ਦੋਵੇਂ ਸੁਰੱਖਿਆ ਦੀ ਗਰੰਟੀ ਦੇਵੇਗਾ ਖਾਲਸਾ ਰਾਜ। ਹੁਣ ਜੇ ਕੋਈ ਮੈਨੂੰ ਪੁੱਛ ਲਵੇ ਕੋਈ ਟਿੱਪਣੀ ਕਰਕੇ ਜਾਂ ਕਿਸੇ ਵੀ ਤਰੀਕੇ ਵੀ ਤੂੰ ਕੌਣ ਹੁੰਨਾ ਹੈ, ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਖਾਲਸਾ ਪੰਥ ਦੀ ਇੱਕ ਇਕਾਈ, ਇੱਕ ਹਿੱਸਾ। ਮੈਂ ਵੀ ਇਸੇ ਧਰਤੀ ਦਾ ਜੰਮਪਲ ਹਾਂ। ਜਿਹੜੀ ਗੱਲ ਲੀਡਰਾਂ ਨੂੰ ਕਰਨ ਦਾ ਹੱਕ ਹੈ, ਉਹ ਮੇਰੇ ਵੀ ਹੱਕ ਨੇ, ਮੈਂ ਵੀ ਬੋਲ ਸਕਦਾ, ਉਹ ਤੁਸੀਂ ਵੀ ਬੋਲ ਸਕਦੇ ਹੋ, ਉਹ ਹਰੇਕ ਪੰਜਾਬ ਦਾ ਬਾਸ਼ਿੰਦਾ ਬੋਲ ਸਕਦਾ। ਆਪਣੇ ਬੋਲਣ ਦੇ ਹੱਕਾਂ ਦੀ ਵਰਤੋਂ ਕਰੋ ਅਤੇ ਸਹੀ ਤਰੀਕੇ ਨਾਲ ਬੋਲੋ। ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ, ਕਿਸੇ ਨੂੰ ਨੀਵਾਂ ਨਹੀਂ ਦਿਖਾਣਾ। ਇਹ ਸਿੱਖਾਂ ਦਾ, ਗੁਰਸਿੱਖੀ ਦਾ ਕਿਰਦਾਰ ਨਹੀਂ ਹੈ। ਕੱਲ੍ਹ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ, ਕਿਸੇ ਨਵੇਂ ਵਿਚਾਰ ਦੇ ਨਾਲ। ਤੁਸੀਂ ਆਪਣਾ ਖਿਆਲ ਰੱਖੋ, ਚੜ੍ਹਦੀ ਕਲਾ 'ਚ ਰਹੋ, ਗੁਰੂ ਤੁਹਾਡੇ ਅੰਗ ਸੰਗ ਰਹੇ, ਜਿੱਥੇ ਵੀ ਰਹੋ ਵਸਦੇ ਆਬਾਦ ਖੁਸ਼ ਰਹੋ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।